ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 37ਵਾਂ ਦਿਨ, 75 ਦਿਨ ਲਗਾਤਾਰ ਤੁਹਾਨੂੰ ਰੋਜ਼ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ ਤੇ ਸਿਖਾਉਣ ਦਾ। ਦਸਤਾਰ ਦੀ ਪੂਣੀ ਕਰਨ ਤੋਂ ਬਾਅਦ 'ਚ ਅਸੀਂ ਬੇਸ ਤਿਆਰ ਕਰ ਲਿਆ ਹੋਇਆ। ਅੱਜ ਤੁਹਾਨੂੰ ਅਸੀਂ ਤਿੰਨ ਤਿੰਨ ਦੀਆਂ 6 ਜੋੜੀਆਂ ਵਾਲੀ ਦਸਤਾਰ ਸਜਾ ਕੇ ਦਿਖਾਣੀ ਹੈ। ਪਹਿਲੇ ਲੜ ਦੇ ਤੁਸੀਂ ਤਿੰਨ ਲੜ ਬਣਾਉਣੇ ਨੇ ਤੇ ਉਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਨਾ ਹੈ ਪਿੱਛੇ ਤੱਕ ਸਲਾਈ ਦੀ ਹੈਲਪ ਨਾਲ। ਦੂਜੇ ਲੜ ਦੇ ਵੀ ਤੁਸੀਂ ਤਿੰਨ ਲੜ ਬਣਾਉਣੇ ਨੇ, ਉਹਨਾਂ ਨੂੰ ਵੀ ਇੱਕੋ ਜਗ੍ਹਾ ਤੇ ਕੱਟਣਾ। ਤੀਜੇ ਲੜ 'ਚ ਮੋਟਾ ਹਿੱਸਾ ਉੱਪਰ ਕਰਕੇ ਇਹਦੇ ਤੁਸੀਂ ਚਾਰ ਪੇਜ ਬਣਾਉਣੇ ਨੇ, ਤਿੰਨ ਲੜ ਨੀਚੇ ਰੱਖ ਦੇਣੇ, ਇੱਕ ਲੜ ਨੂੰ ਉੱਪਰ ਛੱਡ ਦੇਣਾ ਹੈ। ਚੌਥੇ ਪੇਜ ਦੇ ਵੀ ਤੁਸੀਂ ਚਾਰ ਲੜ ਬਣਾਉਣੇ ਨੇ, ਦੋ ਲੜ ਨੀਚੇ ਕਰ ਦੇਣੇ, ਦੋ ਲੜ ਉੱਪਰ ਛੱਡ ਦੇਣੇ ਨੇ। ਪੰਜਵੇਂ ਪੇਜ ਦੇ ਤੁਸੀਂ ਤਿੰਨ ਲੜ ਬਣਾਉਣੇ ਨੇ, ਜਿਨ੍ਹਾਂ 'ਚੋਂ ਇੱਕ ਪੇਜ ਨੀਚੇ ਤੇ ਦੋ ਪੇਜ ਉੱਪਰ ਕਰ ਦੇਣੇ ਨੇ, ਕਿਉਂਕਿ ਆਖਰੀ ਪੇਜ ਦਾ ਅਸੀਂ ਇੱਕੋ ਪੇਜ ਬਣਾ ਕੇ ਰੱਖਣਾ ਹੈ। ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਲਗਾਉਣਾ ਹੈ ਤੇ ਪਿੱਛੋਂ ਜੀ ਦੂਜੇ ਸ਼ੀਸ਼ੇ ਨਾਲ ਹਰ ਇੱਕ ਲੜ ਨੂੰ ਚੰਗੀ ਤਰ੍ਹਾਂ ਪਿੱਛੇ ਤੱਕ ਸਾਫ਼ ਕਰਨਾ ਹੈ ਤੇ ਉੱਪਰਲੇ ਹਿੱਸੇ ਤੋਂ ਵੀ ਚੰਗੀ ਤਰ੍ਹਾਂ ਸਾਫ਼ ਕਰਨਾ ਹੈ। ਫਿਰ ਕਲਗੀ ਲੜ ਨੂੰ ਦੋਨਾਂ ਸਾਈਡਾਂ ਤੋਂ ਫੋਲਡ ਕਰਕੇ ਪਿੰਨ ਦੀ ਹੈਲਪ ਨਾਲ ਇਸ ਤਰੀਕੇ ਨਾਲ ਤੁਸੀਂ ਲਗਾ ਦੇਣਾ। ਲੁੱਪੀ ਵਾਲੇ ਪੱਲੇ ਨੂੰ ਖਿੱਚ ਕੇ ਤੁਸੀਂ ਸਿਰ ਨੂੰ ਚੰਗੀ ਤਰ੍ਹਾਂ ਢੱਕ ਲੈਣਾ। ਲੁੱਪੀ ਨੂੰ ਖਿੱਚ ਕੇ ਇਹਨੂੰ ਵੀ ਸਾਫ਼ ਕਰਕੇ ਅੰਦਰ ਕਰ ਦੇਣਾ ਹੈ। ਤੇ ਹੁਣ ਤੁਸੀਂ ਹਰ ਇੱਕ ਹਿੱਸੇ ਤੋਂ ਦਸਤਾਰ ਨੂੰ ਦੇਖ ਸਕਦੇ ਹੋ। ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਦਸਤਾਰ ਕਿਹੋ ਜਿਹੀ ਲੱਗੀ ਤੇ ਪੂਰੀ ਵੀਡੀਓ ਤੁਸੀਂ YouTube ਤੇ ਜਾ ਕੇ ਦੇਖ ਸਕਦੇ ਹੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਇਹੋ ਜਿਹੀ ਹੋਰ ਵੀਡੀਓ ਲਈ। ਤੇ ਕੱਲ੍ਹ ਲੈ ਕੇ ਆਵਾਂਗੇ ਇੱਕ ਹੋਰ ਨਵਾਂ ਸਟਾਈਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।